ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਇੱਕ ਮੋਸਟ ਇੰਪੋਰਟੈਂਟ ਅਪਡੇਟ ਸੀਗੀ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਧਿਆਨ ਦਿਓ ਜੇ, ਵੀਡੀਓ ਸ਼ੇਅਰ ਕਰ ਦਿਓ ਜੇ। ਇਹ ਜੋ ਅਪਡੇਟ ਹੈ, ਇਹ ਕੈਨੇਡਾ ਤੋਂ ਹੈ, ਖਾਸ ਕਰਕੇ ਕੈਂਪਸ ਕੈਫੇ, ਜੋ ਕਪਿਲ ਸ਼ਰਮਾ ਦਾ ਇੱਕ ਕੈਫੇ ਹੈ ਸਰੀ ਦੇ ਵਿੱਚ, ਉਹਦੇ ਉੱਤੇ ਹੋਈ ਫਾਇਰਿੰਗ ਦੇ ਸਬੰਧ ਵਿੱਚ ਹੈ। ਤੁਹਾਨੂੰ ਪਤਾ ਹੋਵੇਗਾ ਕਿ ਉਸ ਫਾਇਰਿੰਗ ਦੀ ਜ਼ਿੰਮੇਵਾਰੀ ਇੱਕ ਲਾਡੀ ਨਾਂ ਦੇ ਬੰਦੇ ਨੇ BKI, ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਮ ਤੇ ਲਈ ਸੀ। ਹਾਲਾਂਕਿ ਇਹ ਬੰਦਾ ਕਿਸੇ ਵੀ ਤਰ੍ਹਾਂ ਨਾਲ BKI ਦਾ ਨਹੀਂ ਹੈ, ਨਾ ਹੀ ਅਜੇ ਤੱਕ ਇਹਦੀ ਕੋਈ ਹੋਰ ਇਨਵੋਲਵਮੈਂਟ ਮਿਲੀ ਹੈ। ਤੇ ਹੁਣ ਇੱਕ ਨਵੀਂ ਅਪਡੇਟ ਸਾਹਮਣੇ ਆਈ ਇਸ ਸਬੰਧ ਦੇ ਵਿੱਚ। VHP, ਯਾਨੀ ਕਿ ਵਿਸ਼ਵ ਹਿੰਦੂ ਪਰਿਸ਼ਦ ਦੇ ਰਕੇਸ਼ ਲੱਖੀ ਨੇ ਇਸ ਦੀ ਇੱਕ ਵੀਡੀਓ ਦੇ ਨਾਲ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਇਸ ਤੇ ਫਾਇਰਿੰਗ ਕਰਵਾਈ ਹੈ। ਰਕੇਸ਼ ਲੱਖੀ ਜੋ VHP ਦਾ ਉੱਥੋਂ ਦਾ ਮੇਨ ਅਹੁਦੇਦਾਰ ਹੈ ਵਿਸ਼ਵ ਹਿੰਦੂ ਪਰਿਸ਼ਦ ਦਾ, ਉਸ ਨੇ ਇਸ ਦੀ ਇੱਕ ਵੀਡੀਓ ਸ਼ੇਅਰ ਕਰਕੇ ਜ਼ਿੰਮੇਵਾਰੀ ਲਈ ਆ ਕਿ ਕੈਂਪਸ ਕੈਫੇ ਤੇ ਹਮਲਾ ਅਸੀਂ ਕਰਵਾਇਆ, ਫਾਇਰਿੰਗ ਅਸੀਂ ਕਰਵਾਈ ਆ। ਔਰ ਤੁਹਾਨੂੰ ਪਤਾ ਹੈ, ਕੁਝ ਦਿਨ ਪਹਿਲਾਂ ਪੰਨੂ ਨੇ ਵੀ ਇਸ ਸਬੰਧ ਦੇ ਵਿੱਚ ਕੁਛ ਬਿਆਨ ਦਿੱਤੇ ਸੀਗੇ। ਟੋਟਲ ਸਾਰਾ ਕੁਛ ਮਿਲਾ ਕੇ ਇੱਕ ਝਮੇਲਾ ਖੜ੍ਹਾ ਹੋ ਰਿਹਾ ਵਾ, ਜੋ ਕਿ ਇੰਗਿਤ ਕਰ ਰਿਹਾ ਵਾ ਕਿ ਇਹਦੇ ਵਿੱਚ ਕਿਸੇ ਏਜੰਸੀ ਦੀ ਸ਼ਮੂਲੀਅਤ ਹੈ। ਸ਼ਾਇਦ ਉੱਥੋਂ ਸਿੱਖਾਂ ਨੂੰ ਇੱਕ ਟਾਰਗੇਟ ਬਣਾਉਣ ਦੇ ਲਈ, ਕਿ ਇੱਕ ਬੈਡ ਕਮਿਊਨਿਟੀ ਬਣਾਉਣ ਦੇ ਲਈ, ਇੱਕ ਕ੍ਰਿਮੀਨਲ ਬਣਾਉਣ ਦੇ ਲਈ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਐਵੇਂ ਦੇ ਕੰਮ ਕਾਰ ਕਰਵਾ ਕੇ ਤੇ ਇਹਨਾਂ ਨੂੰ ਇੰਗਿਤ ਕੀਤਾ ਜਾਵੇ, ਟਾਰਗੇਟ ਕਰਵਾਇਆ ਜਾਵੇ ਜਾਂ ਕੀਤਾ ਜਾਵੇ। ਤੁਹਾਨੂੰ ਪਤਾ ਕਿ ਬਹੁਤ ਸਾਰੇ ਗੈਂਗਸਟਰ ਉੱਥੇ ਜਾ ਕੇ ਬੈਠੇ ਆ ਕੈਨੇਡਾ ਦੇ ਵਿੱਚ, ਔਰ ਉਹ ਖਾਸ ਕਰਕੇ ਐਂਟੀ ਸਿੱਖ ਹੀ ਆ, ਸਿੱਖਾਂ ਦੇ ਹੀ ਖਿਲਾਫ ਕੰਮ ਕਰਦੇ ਆ, ਪਰ ਉਹਨਾਂ ਦੇ ਨਾਂ ਦੇ ਨਾਲ ਵੀ ਸਿੰਘ ਲੱਗੇ ਹੋਏ ਆ। ਜਿੰਨੇ ਵੀ ਉਹ ਕੰਮ ਕਰਦੇ ਆ, ਉਹ ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰਦੇ ਆ ਕਿ ਬਈ ਇਹਨਾਂ ਦੇ ਸਿੱਖਾਂ ਨੇ ਕੀਤੇ। ਇਹ ਇੱਕ ਚਾਲ ਵੀ ਹੋ ਸਕਦੀ ਹੈ, ਹਾਲਾਂਕਿ ਇਹਦੇ ਬਾਰੇ ਕੋਈ ਪੁਖਤਾ ਜਾਣਕਾਰੀ ਨਹੀਂ ਹੈ ਕਿ ਕਿਸੇ ਦੀ ਚਾਲ ਆ ਜਾਂ ਕੀ ਆ, ਪਰ ਝਮੇਲਾ ਜ਼ਿਆਦਾ ਖੜ੍ਹਾ ਹੋ ਗਿਆ ਕਿਉਂਕਿ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਂ ਤੇ ਲਾਡੀ ਨੇ ਜ਼ਿੰਮੇਵਾਰੀ ਲਈ ਸੀ ਤੇ ਹੁਣ VHP ਦੇ ਰਕੇਸ਼ ਲੱਖੀ ਨੇ ਉਸ ਚੀਜ਼ ਦੀ ਜ਼ਿੰਮੇਵਾਰੀ ਵੀਡੀਓ ਸ਼ੇਅਰ ਕਰਕੇ ਲੈ ਲਈ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਜੋ